ਨਵਾਂ ਨਵਾਂ ਹੋਇਆ ਸੀ ਵਿਆਹ ਤੇ ਕੁੜੀ ਦੀ ਮਾਂ, ਕੁੜੀ ਦਾ ਪਿਓ ਤੇ ਕੁੜੀ ਦਾ ਭਰਾ ਦੋਨੇ ਤੇ ਸਾਲੇ ਕਹਿੰਦੇ ਆ ਤੇ ਨਾਲ ਸਾਢੂ ਤੇ ਨਾਲ ਭੈਣਾਂ ਆਈਆਂ ਸੀ। ਜਦੋਂ ਕੁੜੀ ਨੇ ਕਿਹਾ ਵੀ ਜਾ ਤੂੰ ਸਮੋਸੇ ਲਿਆ, ਇਹਨਾਂ ਨੂੰ ਚਾਹ ਨਾਲ ਸਮੋਸੇ ਖਵਾ ਦਾਂਗੇ, ਰੋਟੀ ਟੁੱਕ ਨਾ ਬਣਾਵਾਂਗੇ। ਜਦੋਂ ਮੁੰਡਾ ਗਿਆ, ਮੁੰਡਾ ਬੱਸ ਚੜ੍ਹ ਕੇ ਕਹਿੰਦਾ ਮੈਂ ਪਿੰਡ ਵੀ ਗਿਆ, ਮੇਰਾ ਖੇਤਾਂ 'ਚ ਘਰ ਸੀ, ਮੈਨੂੰ ਉੱਥੇ ਨਹੀਂ ਮਿਲੇ, ਦੁਕਾਨਾਂ ਬੰਦ ਸੀ। ਨਾਲ ਦੇ ਪਿੰਡ ਵੀ ਵੇਖ ਕੇ ਆਇਆ, ਕਹਿੰਦਾ ਉੱਥੇ ਵੀ ਵਰਤ ਗਏ ਸੀਗੇ। ਮੈਨੂੰ ਕਹਿੰਦਾ ਜੋ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਜਦੋਂ ਮੈਂ ਵਾਪਸ ਆਇਆ ਤਾਂ ਮੇਰੀ ਘਰ ਵਾਲੀ ਮੇਰੇ ਨਾਲ ਲੜਨ ਬਹਿ ਗਈ। ਜਦੋਂ ਬਾਅਦ 'ਚ ਰੌਲਾ ਪਿਆ, ਪੰਚਾਇਤ 'ਚ ਗੱਲ ਹੋਈ, ਪਰ ਪਤਾ ਬਾਅਦ 'ਚ ਲੱਗਿਆ ਵੀ ਇਹ ਕੁੜੀ ਦੂਜੇ ਥਾਂ ਆਈ ਆ, ਕਿਉਂਕਿ ਇਹਨਾਂ ਦਾ ਕੰਮ ਹੀ ਇਹ ਚਲਾਇਆ ਵਾ, ਤੀਜੇ ਦਿਨ ਲੜਾਈ ਪਾ ਕੇ ਪੈਸੇ ਲੁੱਟ ਕੇ, ਪਿੱਛੋਂ ਪੈਸੇ ਲੁੱਟ ਕੇ ਲਿਆਈ। ਹੁਣ ਇਹਦੇ ਸਮਾਨ ਸੋਨਾ ਸੱਪਾ ਸਾਰਾ ਕੁਝ ਚੱਕ ਕੇ ਲੈ ਗਈ। ਗੱਲ ਤਲਾਕ ਤੱਕ ਉੱਠ ਗਈ, ਕਿਉਂਕਿ ਉਹ ਵੱਸਦੀ ਨਹੀਂ, ਉਹਦੇ ਮਾਂ ਪਿਓ ਇਹਦੇ ਪੈਸੇ ਖਾਣ ਗਿੱਝੇ ਵੇ ਕੁੜੀ ਦੇ। ਉਹ ਮੁੰਡੇ ਨਾਲ ਗੱਲ ਕਰਾਉਂਦੇ ਜਿਹੜਾ ਵਿਚਾਰਾ ਇਹ ਚੀਜ਼ ਦਾ ਸ਼ਿਕਾਰ ਹੋਇਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਇੱਕ ਵੀਡੀਓ ਵਾਇਰਲ ਹੋਈ ਸੀ। ਕੀ ਹੋਈ ਸੀ ਵੀ ਸਹੁਰਿਆਂ ਵੱਲੋਂ ਜਵਾਈ ਨੂੰ ਕੁੱਟਿਆ ਗਿਆ। ਕਿਉਂ ਕੁੱਟਿਆ ਗਿਆ? ਕਿਉਂਕਿ ਅਸੀਂ ਸਮੋਸੇ ਨਹੀਂ ਲਿਆ ਕੇ ਖਵਾਏ ਤਾਂ ਕੁੱਟਤਾ। ਇਹ ਬਾਈ ਉਹ ਆ ਜਿਹਦੇ ਨਾਲ ਗੱਲ ਹੋਈ ਆ। 2 ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਸਹੁਰੇ ਆਏ ਇਕੱਠੇ ਹੋ ਕੇ। ਜਦੋਂ ਇਕੱਠੇ ਹੋ ਕੇ ਆਏ, ਤੜਕੇ ਚਾਹ ਪਾਣੀ ਪਿਆ ਕੇ, ਉਦੋਂ ਬਾਅਦ ਉਹਦੀ ਘਰ ਵਾਲੀ ਕਹਿੰਦੀ ਵੀ ਜਾ ਸਮੋਸੇ ਲਿਆ, ਆਪਾਂ ਰੋਟੀ ਨਹੀਂ ਘਰੇ ਬਣਾਉਂਦੇ। ਸਮੋਸੇ ਲੈਣ ਗਿਆ ਵਿਚਾਰੇ ਨੂੰ ਕੋਈ ਜਾਂ ਤਾਂ ਦੁਕਾਨ ਨਹੀਂ ਖੁੱਲ੍ਹੀ, ਜਾਂ ਕਿਸੇ ਪਾਸੋਂ ਗੇੜੇ ਕੱਢ ਕੇ ਮੁੜਿਆ, ਜਾਂ ਕੋਈ ਮਜਬੂਰੀ ਸੀ। ਜਦੋਂ ਆਏ ਵਾਪਸ ਤੇ ਆ ਕੇ ਜਦੋਂ ਕੁੜੀ ਨਾਲ ਰੌਲਾ ਪੈ ਗਿਆ, ਕਹਿੰਦੀ ਵੀ ਆਹ ਗੱਲ ਆਇਆ, ਕਹਿੰਦਾ ਸਮੋਸੇ ਨਹੀਂ ਲੈ ਕੇ, ਕਹਿੰਦਾ ਹੈ ਨਹੀਂ ਗੇ। ਜਦੋਂ ਰੌਲਾ ਪਿਆ ਇਹਨਾਂ ਦੇ, ਇਹਦੇ ਸਾਲਿਆਂ ਨੇ ਚੱਕ ਕੇ ਇਹਨੂੰ ਢਾਇਆ, ਇਹਦੀ ਚੰਗੀ ਝੰਬ ਕੁੰਪ ਕੀਤੀ ਇੱਕ ਸਮੋਸਿਆਂ ਪਿੱਛੇ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਈ?
ਠੀਕ ਆ ਬਈ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਵਿਆਹ ਨੂੰ ਹੋਏ ਗਏ ਬਈ, ਉਹ ਬਈ 3 ਮਹੀਨੇ ਹੋ ਗਏ।
ਅੱਛਾ, 3 ਮਹੀਨੇ ਹੋ ਗਏ ਤੁਹਾਡੇ ਵਿਆਹ ਹੋਏ ਨੂੰ। ਤੁਹਾਡਾ ਜਿਹੜਾ ਘਰ ਵਾਲੀ ਤੇ ਘਰ ਵਾਲੇ ਦਾ ਰਿਲੇਸ਼ਨ ਕਿਵੇਂ ਆ? ਵਧੀਆ, ਖੁਸ਼ ਆ?
ਹਾਂ ਬਈ, ਬਹੁਤ ਵਧੀਆ।
ਕੁੜੀ ਚੰਗੀ ਹੈ?
ਨਹੀਂ, ਸਿਆਣੀ ਆ ਬਈ ਕੁੜੀ ਬਹੁਤ ਯਾਰ, ਪੜ੍ਹੀ ਲਿਖੀ ਆ।
ਆਹ ਤੇਰੇ ਸਾਲਿਆਂ ਨੇ ਕੀ ਹਰਕਤ ਕਰਤੀ ਜਿਹੜਾ ਸਮੋਸਿਆਂ ਪਿੱਛੇ ਕੁੱਟਤਾ?
ਹਰਕਤ ਬਈ ਜਿੰਨੀ ਕੁ ਅਕਲ ਸੀ ਯਾਰ, ਵਾ ਕਰ ਗਏ ਆ ਕੇ।
ਗੱਲ ਕੀ ਬਣੀ ਇਹ ਜੀ?
ਗੱਲ ਬਈ ਮੇਰੇ ਸਹੁਰੇ ਆਏ ਸੀ ਨਾ, ਸੱਸ ਸਹੁਰਾ ਆਇਆ ਸੀ, ਦੋਵੇਂ ਸਾਲੇ ਆਏ ਸੀ, ਸਾਲੀਆਂ ਆਈਆਂ ਸੀ ਦੋਵੇਂ ਹੈ ਨਾ, ਅਤੇ ਸਾਢੂ ਆਇਆ ਸੀ ਮੇਰਾ, ਅਤੇ ਇੱਕ ਦੋ ਜਣੇ ਅਗਾਂਹ ਉਹਨੇ ਤਾਇਆ ਸਹੁਰਾ ਸੀ, ਐਂ ਜਿਹੇ ਸੀ ਹੈ ਨਾ, ਮਿਲਣ ਆਏ ਸੀ, ਗੇੜਾ ਮਾਰਨ ਆਏ ਸੀ। ਅਤੇ ਚਲੋ ਅਸੀਂ ਵਧੀਆ ਹੈ ਨਾ ਮਿਲਣ ਆਏ, ਸੇਵਾ ਕੀਤੀ। ਅਤੇ ਚਲੋ ਦੁਪਹਿਰੇ ਜਦੋਂ 2-2:30 ਵੱਜ ਗਏ, ਰੋਟੀ ਦਾ ਟਾਈਮ ਹੋ ਗਿਆ ਹੈ ਨਾ, ਅਤੇ ਚੱਲ ਮੇਰੀ ਘਰ ਵਾਲੀ ਕਹਿੰਦੀ ਕਿ ਰੋਟੀ ਤਾਂ ਚੱਲ ਮੈਂ ਬਣਾਉਣੀ ਹੈ, ਕਿ ਉਨਾ ਟਾਈਮ ਤੂੰ ਸਮੋਸੇ ਲੈ ਆ ਕਿ ਆਪਾਂ ਚਾਹ ਚੂਹ ਬਣਾ ਲੈਂਦੇ ਹਾਂ, ਕਿ ਖਾ ਲੈਣਗੇ ਹੈ ਨਾ, ਜਵਾਕ ਵੀ ਆਏ ਨਾਲ, ਭੁੱਖੇ ਹੋਣਗੇ। ਚਲੋ ਬਈ ਮੈਂ ਬਾਹਰ ਗਿਆ ਹੈ ਨਾ ਸਮੋਸੇ ਲੈਣ, ਅਤੇ ਆਪਣਾ ਘਰ ਖੇਤਾਂ 'ਚ ਆ ਬਈ, ਅਤੇ ਦੂਰ ਪੈ ਜਾਂਦਾ ਪਿੰਡ ਹੈ ਨਾ। ਚੱਲ ਮੈਂ ਵੀ ਸਮੋਸੇ ਲੈਣ ਗਿਆ, ਉੱਥੇ ਮੈਂ ਸਾਰੀਆਂ ਦੁਕਾਨਾਂ, ਦੋ ਚਾਰ ਦੁਕਾਨਾਂ ਬਈ ਪਿੰਡ 'ਚ ਯਾਰ ਹਲਵਾਈ ਦੀਆਂ, ਗੇੜੇ ਗੂੜੇ ਮਾਰੇ, ਸਾਰੀਆਂ ਦੁਕਾਨਾਂ ਬੰਦ, ਕਿ ਫੰਕਸ਼ਨ 'ਤੇ ਗਏ ਵੇ ਸੀ ਉਹ ਕਿਤੇ ਸਾਰੇ ਹੀ ਹਲਵਾਈ। ਅਤੇ ਗਿਆ ਚੱਲ ਬਈ ਮੈਂ ਉੱਥੋਂ ਫਿਰ ਮੈਂ ਬੱਸ ਚੜ੍ਹ ਕੇ ਵੀ ਨਾਲ ਦੇ ਪਿੰਡ ਜਾ ਵੜਿਆ, ਅਤੇ ਉੱਥੇ ਜਾਂਦਿਆਂ ਨੂੰ ਸਮਾਨ ਸਾਰਾ ਲੱਗ ਗਿਆ ਸੀਗਾ, ਸਾਂਭੀ ਜਾਂਦੇ ਸੀ। ਚੱਲ ਬਈ ਆਉਂਦੇ ਕਰਦੇ ਨੂੰ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ, ਅਤੇ ਇੰਨੇ 'ਚ ਫਿਰ ਉਹਨੇ ਕਲੇਸ਼ ਪਾ ਲਿਆ ਕਿ ਹਾਂ ਤੂੰ ਜਾਣ ਕੇ ਲਿਆਇਆ, ਬਾਹਰ ਟਾਈਮ ਖਰਾਬ ਕਰ ਆਇਆ ਹੈ ਨਾ, ਕਿ ਮੇਰੇ ਮਾਂ ਪਿਓ ਭੁੱਖੇ ਬੈਠੇ ਆ। ਅਤੇ ਇੰਨੇ 'ਚ ਬਈ ਉੱਥੋਂ ਮੇਰੇ ਤੋਂ ਯਾਰ ਉੱਚੀ ਬੋਲਿਆ ਮੇਰੀ ਘਰ ਨੂੰ, ਅਤੇ ਮੇਰੇ ਤੋਂ ਨਿਕਲ ਗਈ ਗਾਲ।
ਤੇ ਇਹਨੇ ਮੇਰਾ ਸਾਲਾ ਆ ਗਿਆ, ਕਹਿੰਦਾ ਕੀ ਹੋ ਗਿਆ? ਚੱਲ ਬਈ ਉਹ ਤਾਂ ਟਿਕ ਟਕਾ ਹੋ ਗਿਆ ਮਾੜਾ ਮੋਟਾ ਹੈ ਨਾ। ਚੱਲ ਬਈ ਇੰਨੇ 'ਚ ਯਾਰ ਜੋ ਕੰਮ ਧੰਦਾ ਮੈਂ ਮਾੜਾ ਮੋਟਾ ਕਰਦਾ ਫਿਰਦਾ ਰਿਹਾ, ਉਹ ਬੈਠੇ ਰਹੇ ਗੱਲਾਂ ਮਾਰੀ ਗਏ। ਇੰਨੇ 'ਚ ਮੈਨੂੰ ਫੇਰ ਬਈ ਬੋਲੀ ਹੈ ਨਾ ਕਿ ਤੈਨੂੰ ਅਕਲ ਹੈ ਨਹੀਂ, ਜਦੋਂ ਤੁਹਾਡੇ ਆ ਜਾਂਦਾ ਰਿਸ਼ਤੇਦਾਰ, ਮੈਂ ਇੰਨੀ ਸੇਵਾ ਕਰਦੀ, ਐਂ ਕਰਦੀ, ਮੈਂ ਜਿੱਥੋਂ ਮਰਜ਼ੀ ਲਿਆ ਕੇ ਖਵਾਵਾਂ, ਉਹਨਾਂ ਦੇ ਹਰ ਇੱਕ ਮੂਹਰੇ ਚੀਜ਼ ਧਰਦੀ ਹਾਂ। ਅਤੇ ਇੰਨੇ 'ਚ ਬਈ ਮੈਂ ਦੋ ਲਾ ਤੀਆਂ ਉਹਦੇ, ਅਤੇ ਮੇਰੇ ਸਾਲੇ ਨੇ ਆ ਕੇ ਅਤੇ ਮੈਨੂੰ ਫੜ ਲਿਆ। ਮੇਰੇ ਦੋਵੇਂ ਸਾਲੇ ਆਏ ਸੀ, ਦੋਵਾਂ ਨੇ ਬਈ ਮੈਨੂੰ ਕੁੱਟਿਆ ਵਾਧੂ। ਹਾਂ, ਅਤੇ ਨਾਲੇ ਮੇਰੇ ਪਿਓ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ।
ਰੌਲਾ ਇਕੱਲਾ ਸਮੋਸਿਆਂ ਦਾ। ਕੁੜੀ ਜਦੋਂ ਇਹਨਾਂ ਦਾ ਟੱਬਰ ਆਏ ਹੋਣਗੇ, ਸੱਸ ਸਹੁਰਾ ਤੇ ਸਾਲੇ ਸਾਲੀਆਂ ਤੇ ਸਾਢੂ ਇਕੱਠੇ ਹੋ ਕੇ ਚੱਲ ਆਏ ਆ ਵੀ ਚੱਲ ਕੁੜੀ ਕੋਲੇ ਚੱਲ ਕੇ ਆਉਣਾ, ਨਵਾਂ ਨਵਾਂ ਵਿਆਹ ਹੋਇਆ, ਚੱਲ ਨਾਲੇ ਆਪਦੇ ਸਾਢੂ ਨੂੰ ਮਿਲ ਆਵਾਂਗੇ, ਪ੍ਰਾਹੁਣੇ ਨੂੰ ਮਿਲ ਆਵਾਂਗੇ। ਇਹ ਬਾਈ ਕਹਿੰਦਾ ਜਦੋਂ ਮੈਨੂੰ ਪਤਾ ਲੱਗਾ ਸਾਡਾ ਘਰ ਖੇਤਾਂ 'ਚ ਆ, ਮੇਰੀ ਘਰ ਵਾਲੀ ਕਹਿੰਦੀ ਵੀ ਚੱਲ ਰੋਟੀ ਆਪਾਂ ਰਹਿਣ ਦਿੰਦੇ ਹਾਂ, ਚਾਹ ਪਾਣੀ ਬਣਾ ਕੇ ਕੇਰਾਂ ਸਮੋਸੇ ਖਵਾ ਦੇਗੇ, ਉਦੋਂ ਮੁੜ ਕੇ ਵੇਖਾਂਗੇ, ਹੈ ਨਾ। ਇਹ ਬੰਦਾ ਕਹਿੰਦਾ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ 'ਤੇ ਗਏ ਹੋਣਗੇ, ਜਿੱਥੇ ਚਾਰ ਦੁਕਾਨਾਂ ਸੀਗੀਆਂ ਉਹ ਸਾਰੀਆਂ ਬੰਦ ਸੀ, ਨਾਲ ਦੇ ਪਿੰਡ ਗਿਆ ਉਹ ਵੀ ਬੰਦ ਸੀ। ਜਦੋਂ ਕਹਿੰਦਾ ਮੈਂ ਆਇਆ ਵਾਪਸ ਤੇ ਮੇਰੀ ਘਰ ਵਾਲੀ ਮੈਨੂੰ ਕਹਿੰਦੀ, ਹਾਂ ਹਾਂ, ਜਦੋਂ ਤੇਰੇ ਰਿਸ਼ਤੇਦਾਰ ਆਉਂਦੇ ਮੈਂ ਫੁੱਲ ਸੇਵਾ ਕਰਦੀ ਹਾਂ, ਤੂੰ ਮੇਰੇ ਵਾਰੀ ਪਾਸਾ ਵੱਟਦਾ, ਸਮੋਸੇ ਕਿਉਂ ਨਹੀਂ ਲੈ ਕੇ ਆਇਆ, ਤੈਨੂੰ 2 ਘੰਟੇ ਹੋ ਗਏ ਗਏ ਨੂੰ। ਇਹਨੇ ਕਿਤੇ ਕੁਛ ਬੋਲਤਾ, ਉੱਚੀ ਬੋਲਿਆ, ਚਲੋ ਉਦੋਂ ਗੱਲ ਮੁੜ ਕੇ ਕਿਤੇ ਬਾਹਰ ਫੇਰ ਚਲਾ ਲਈ ਉਹੀ ਗੱਲ, ਕਿਉਂਕਿ ਬੁੜੀਆਂ ਹਟਦੀਆਂ ਨਹੀਂ ਹੁੰਦੀਆਂ ਇੱਕ ਗੱਲ ਨੂੰ ਬਾਰ-ਬਾਰ ਰਿਪੀਟ ਕਰਨ। ਇਹਨੇ ਕਿਤੇ ਉਹਦੇ ਮਾਰੀਆਂ, ਇਹਦੇ ਸਾਲਿਆਂ ਨੇ ਆ ਕੇ ਇਹਨੂੰ ਸੱਟ ਲਿਆ। ਰੌਲਾ ਇਕੱਲਾ ਸਮੋਸਿਆਂ ਦਾ ਸੀ ਵੀ ਸਮੋਸੇ ਕਿਉਂ। ਤੋਂ ਮੰਨ ਕੇ ਚੱਲ ਤੁਹਾਨੂੰ ਉਹਨਾਂ ਨੇ ਕੁੱਟਿਆ ਹਨਾ, ਗੱਲਬਾਤ ਹੋਈ ਤੁਹਾਡੀ, ਉਹ ਕੁੜੀ ਨੂੰ ਨਾਲ ਲੈ ਗਏ, ਉਦੋਂ ਬਾਅਦ ਤੁਹਾਡੇ ਪੰਚਾਇਤ ਦੇ ਵਿੱਚ ਤੁਸੀਂ ਪੰਚਾਇਤ ਕੀਤੀ, ਕੀ ਗੱਲਬਾਤ ਬਣੀ?
ਪੰਚਾਇਤ 'ਚ ਬਈ ਗੱਲ ਕੀਤੀ ਹੈ ਨਾ, ਜੋ ਸਾਰੀ ਗੱਲ ਮੈਂ ਦੱਸੀ ਕਿ ਐਂ ਕਰਕੇ ਮਿਲਣ ਆਏ ਸਹੁਰੇ ਮੇਰੇ ਹੈ ਨਾ, ਕਿ ਸਮੋਸਿਆਂ ਪਿੱਛੇ ਜਿੱਦ ਪਏ। ਬਈ ਸਰਪੰਚ ਆਪ ਦੰਦ ਕੱਢਣ ਲੱਗ ਗਿਆ, ਕਹਿੰਦਾ ਯਾਰ ਕੀ ਇਹ ਲੜਾਈ ਆ ਕੋਈ ਹੈ ਨਾ, ਕੋਈ ਕਿ ਤੁਹਾਡਾ ਨਿੱਜੀ ਮਾਮਲਾ ਯਾਰ, ਕਹਿੰਦਾ ਨਾਲੇ ਖਾਣ ਪੀਣ ਵਾਲੀ ਚੀਜ਼ ਪਿੱਛੇ ਕਾਹਦਾ ਹੈ ਨਾ। ਫਿਰ ਉਹਨੇ ਮੇਰੇ ਘਰ ਨੂੰ ਆਖਿਆ ਕਿ ਕੁੜੀਏ ਜੇ ਸਮੋਸੇ ਨਹੀਂ ਮਿਲੇ ਸੀ ਕਿ ਤੂੰ ਨਾਲ ਇਹਨੂੰ ਲਾਉਂਦੀ ਹੈ ਨਾ, ਉਹ ਤੋਂ 15-20 ਮਿੰਟ ਲਾ ਦੇ ਰੋਟੀ ਤਿਆਰ ਕਰ ਲੈਂਦੇ ਤੁਸੀਂ, ਆਹੀ ਗੱਲ ਸੀ। ਅਤੇ ਫਿਰ ਮੈਂ ਉੱਤੇ ਗੱਲ ਆਖੀ ਯਾਰ, ਮੈਂ ਬਈ ਗੱਲ ਸਮੋਸਿਆਂ ਦੀ ਨਾ ਹੈ ਨਾ, ਪੈਸਿਆਂ ਦੀ, ਨਾਲੇ ਆਪਾਂ ਕਿਹੜਾ ਭੱਜੇ ਆ ਯਾਰ ਇਹਨਾਂ ਤੋਂ ਹੈ ਨਾ। ਅਤੇ ਸਮੋਸੇ ਮੈਂ ਕਿਹਾ ਅੱਜ ਖਾਣ ਨੂੰ ਤਾਂ ਯਾਰ ਮੈਂ 50 ਲਿਆ ਦਿੰਦਾ, 100 ਲਿਆ ਦਿੰਦਾ, ਅੱਜ ਖਾ ਲੈਣ, ਰੱਜ ਲੈਣ ਹੈ ਨਾ। ਜਦੋਂ ਬਈ ਮਿਲੀ ਨਹੀਂ ਚੀਜ਼ ਕਿ ਮੈਂ ਇਹ ਕਿੱਥੋਂ ਲੈ ਕੇ ਆਉਂਦਾ। ਅਤੇ ਇੰਨੇ 'ਚ ਬਈ ਮੇਰਾ ਸਾਲਾ ਬੋਲਿਆ ਯਾਰ ਉੱਠ ਕੇ ਹੈ ਨਾ, ਕਹਿੰਦਾ ਅਸੀਂ ਕਿਹੜਾ ਯਾਰ ਭੁੱਖੇ ਨੰਗੇ ਤੁਰੇ ਫਿਰਦੇ ਹਾਂ, ਅਸੀਂ ਕਿਹੜਾ ਭੁੱਖੇ ਮਰਦੇ ਹਾਂ। ਉੱਥੋਂ ਬਈ ਰੌਲਾ ਸਾਡਾ ਹੁਣ ਫੇਰ ਵੀਰ ਗਿਆ ਯਾਰ।
ਕਹਿੰਦਾ ਪੰਚਾਇਤ ਹੋਈ, ਪੰਚਾਇਤ ਦੇ ਵਿੱਚ ਫੇਰ ਉਹੀ ਰੌਲਾ ਸਮੋਸਿਆਂ ਦਾ। ਸਰਪੰਚ ਹੱਸਣ ਲੱਗ ਗਿਆ ਵੀ ਇੱਥੇ ਕੋਈ ਕੋਈ ਲੋਕ ਕੁੜੀਆਂ ਨੂੰ ਦਾਜ ਪਿੱਛੇ ਤੰਗ ਕਰਦੇ ਆ ਜਾਂ ਕੁੜੀ ਤੰਗ ਕਰਦੀ ਹੈ ਨਾ, ਵੀ ਆਹ ਤੁਹਾਡਾ ਕੋਈ ਰੌਲਾ। ਇਹ ਬੰਦਾ ਉਹਨੂੰ ਕਹਿੰਦਾ ਵੀ ਮੈਥੋਂ ਸਮੋਸੇ ਭਲਾ ਅੱਜ 50 ਖਾ ਲੈਣ, ਵੀ ਉਹਦੇ ਦੁਕਾਨਾਂ ਨਹੀਂ ਖੁੱਲ੍ਹੀਆਂ ਸੀ। ਗਾਂਹ ਉੱਠ ਕੇ ਉਹ ਕਹਿੰਦਾ ਅਸੀਂ ਕਿਹੜਾ ਨੰਗ ਤੁਰੇ ਫਿਰਦੇ ਆ, ਵੀ ਸਮੋਸਿਆਂ ਵਾਲੀ 'ਚ ਕਿਹੜੀ ਗੱਲ ਆ। ਗੱਲ ਸਮੋਸਿਆਂ ਦੀ ਕੀ ਵੀ ਸਮੋਸੇ ਨਹੀਂ ਲਿਆ ਕੇ ਦਿੱਤੇ। ਉਹ ਕੁੜੀ ਨੇ ਆਪਦਾ ਇੱਕ ਸਮੋਸਿਆਂ ਪਿੱਛੇ ਘਰ ਖਰਾਬ ਕਰਨ ਵਾਲੀ ਗੱਲ ਕਰ ਲਈ। ਜੇ ਟਿਕ ਟਕਾ ਹੁੰਦਾ ਤਾਂ ਉਹ ਬਸ ਜੂਗੀ, ਨਹੀਂ ਫਿਰ ਬਈ ਤੈਨੂੰ ਪਤਾ ਵੀ ਮੁੜ ਕੇ ਘਰ ਟੁੱਟ ਜਾਂਦੇ ਆ। ਘਰ ਟੁੱਟਦੇ ਕਿਉਂ ਆ? ਕਹਿੰਦੇ ਇਹੀ ਈਗੋ ਆਕੜ ਦੇ ਨਾਲ ਟੁੱਟ ਜਾਂਦੇ ਵੀ ਉਹ ਕੁੜੀ ਨੇ ਇੱਕ ਸਮੋਸੇ ਪਿੱਛੇ ਰੌਲਾ ਪਾ ਲਿਆ। ਜੋ ਚੰਗੀ ਹੁੰਦੀ, ਜਦੋਂ ਪਤਾ ਸੀ ਖਾਲੀ ਹੱਥ ਆ ਗਿਆ, ਉਹ ਕਹਿੰਦੀ ਵੀ ਚੱਲ ਕੋਈ ਨਹੀਂ, ਦਾਲ ਪਾਣੀ ਬਣਾਉਣੇ ਆ, ਤੂੰ ਮੇਰੇ ਨਾਲ ਰੋਟੀ ਲਵਾ, ਆਪਾਂ ਰੋਟੀਆਂ ਖਵਾ ਦਿੰਦੇ ਹਾਂ।
ਪਹਿਲੀ ਗੱਲ ਤਾਂ ਅੱਗੇ ਲੋਕ ਰੋਟੀਆਂ ਹੀ ਖਵਾਉਂਦੇ ਸੀ, ਅੱਗੇ ਕਿਹੜੇ ਸਮੋਸੇ ਖਵਾਉਂਦੇ ਸੀ। ਹੁਣ ਸਾਡੇ ਲੋਕਾਂ ਦੇ ਸ਼ੋਸ਼ੇਬਾਜ਼ੀ ਵੱਧ ਵੱਧ ਗਈ ਤੇ ਇਹੀ ਚੀਜ਼ਾਂ ਵੱਧ ਗਈਆਂ। ਪਰ ਇੱਕ ਦੂਜੇ ਨੂੰ ਅੰਡਰਸਟੈਂਡ ਕਰਨਾ ਜ਼ਰੂਰੀ ਹੁੰਦਾ। ਜਿਹੜਾ ਨਵਾਂ ਨਵਾਂ ਵਿਆਹ ਹੋਇਆ, ਤੁਸੀਂ ਇਹ ਸੋਚੋ ਵੀ ਉਹ ਬੰਦਾ ਜਾਣ ਕੇ ਕਿਉਂ ਨਹੀਂ ਲੈ ਕੇ ਆਇਆ ਹੋਊਗਾ। ਜਦੋਂ ਉਹਦੇ ਕੋਲੇ ਪੈਸੇ ਲੈ ਕੇ ਗਿਆ, ਚੰਗੀ ਚੀਜ਼ ਲੈਣ, ਸਮੋਸੇ ਲੈਣ ਗਿਆ ਤਾਂ ਲੈ ਕੇ ਮੁੜੂਗਾ। ਇਹ ਕੀ ਬਣਿਆ ਬਈ?
ਅੱਗੇ ਬਈ ਯਾਰ ਹੁਣ ਜਿਵੇਂ ਗੱਲ ਹੌਲੀ ਹੌਲੀ ਪਤਾ ਲੱਗਦੀ ਹੈ, ਮੇਰੇ ਵਿਆਹ ਨੂੰ 3 ਮਹੀਨੇ ਹੋਏ ਸੀ। ਜਿਹੜੀ ਮੇਰੀ ਘਰ ਵਾਲੀ ਸੀ ਬਈ, ਇਹ ਪਹਿਲਾਂ ਵਿਆਹੀ ਵੀ ਸੀਗੀ।
ਅੱਛਾ।
ਇਹ ਪਹਿਲਾਂ ਵਿਆਹੀ ਵੀ ਸੀ ਹੈ ਨਾ। ਅਤੇ ਬਾਕੀ ਜਿਹੜਾ ਅਸੀਂ ਗੋਲਡ ਪਾਇਆ ਸੀ ਕੁੜੀ ਨੂੰ, ਅਸੀਂ ਪਾਇਆ ਸੀ 3 ਤੋਲੇ ਪਾਇਆ ਸੀ ਬਈ। ਉਹਨਾਂ ਨੇ ਤਾਂ ਕੁੜੀਆਂ ਨੇ ਕੁਛ ਨਹੀਂ ਪਾਇਆ ਸੀ, ਉਹਨਾਂ ਨੇ ਬਈ ਦੋ ਸੂਟਾਂ 'ਚ ਤੋਰਤੀ ਸੀ ਹੈ ਨਾ। ਅਤੇ ਚਲੋ ਹੁਣ ਆਇਆ ਬਈ, ਹੁਣ ਜਿਹੜਾ ਮੇਰਾ ਗੋਲਡ ਸੀਗਾ ਉਹ ਵੀ ਸਾਰਾ ਲੈ ਕੇ ਭੱਜ ਗਈ ਯਾਰ। ਅਤੇ ਜਦੋਂ ਇਹਦਾ ਪਿੱਛੇ ਵਿਆਹ ਹੋਇਆ ਸੀ ਪਹਿਲਾਂ, ਉੱਥੇ ਵੀ ਸਾਰਾ ਕੁਝ ਲੈ ਕੇ ਭੱਜ ਗਈ। ਉੱਥੇ ਬਈ ਇਹਦੇ 3 ਜਵਾਕ।
ਅੱਛਾ।
ਹਾਂ ਬਈ।
ਅੱਛਾ, ਤੁਹਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਚੀਜ਼ ਦਾ ਹੁਣ ਵੀ ਇਹਦੇ ਅੱਗੇ ਪਹਿਲਾਂ ਵਿਆਹ ਹੋਇਆ, ਤਿੰਨ ਜਵਾਕ ਆ, ਉੱਥੋਂ ਵੀ ਸਾਰਾ ਕੁਝ ਲੈ ਕੇ ਇਹ ਆਪਦੇ ਆ ਗਈ ਸੀਗੀ। ਇੱਕ ਜਾਣੀ ਕਿ ਇਹਨਾਂ ਨੇ ਸਮੋਸਿਆਂ ਦਾ ਬਹਾਨਾ ਬਣਾ ਲਿਆ।
ਇਹ ਬਈ ਬਹਾਨਾ ਬਣ ਗਿਆ ਬਸ। ਇਹ ਤਾਂ ਜਦੋਂ ਹੈ ਨਾ ਬਹਾਨਾ ਬਣਨਾ ਹੋਵੇ, ਬਹਾਨਾ ਬਣ ਗਿਆ। ਉੱਥੇ ਵੀ ਐਂ ਲੜ ਕੇ ਆਈ ਸੀ, ਉੱਥੇ ਪੈਸਿਆਂ ਪਿੱਛੇ ਲੜ ਪਈ ਕਿ ਇਹ ਘਰੇ ਪੈਸੇ ਨਹੀਂ ਦਿੰਦਾ, ਕਿਸ਼ਤ ਨਹੀਂ ਭਰਦਾ। ਕਿ ਮੇਰੇ ਨਾਲ ਤਾਂ ਚੱਲ ਵੀ 3 ਮਹੀਨੇ 'ਚ ਬੰਦਾ ਰੰਗ ਵਿਖਾ ਗਈ ਹੈ ਨਾ, ਉੱਥੇ ਤੁਸੀਂ ਗੱਪ ਮੰਨੋਗੇ ਸਹੀ, 19 ਦਿਨਾਂ ਬਾਅਦ ਉਹ ਕਹਿੰਦੇ ਵੀ ਰੌਲਾ ਪੈ ਗਿਆ ਸੀਗਾ।
ਅੱਛਾ, ਜਾਣੀ ਕਿ ਉਹਨਾਂ ਦਾ 19 ਦਿਨਾਂ ਬਾਅਦ ਰੌਲਾ ਪੈ ਗਿਆ। ਜਿਹੜੇ ਜਵਾਕ ਆ ਅਕਸਰ ਉਹ ਤਾਂ ਉਹ ਰਹਿ ਕੇ ਹੋਏ ਹੋਣਗੇ ਉੱਥੇ।
ਹਾਂ ਵੀ ਰਹੇ ਆ, ਰੌਲਾ ਪਹਿਲਾਂ ਪੈਣ ਲੱਗ ਗਿਆ ਸੀ।
ਅੱਛਾ, ਜਾਣੀ ਕਿ ਮੰਨ ਕੇ ਚੱਲ ਤੇਰਾ 3 ਮਹੀਨੇ ਤੋਂ ਉਹਦਾ ਜਾਣੀ 19 ਦਿਨਾਂ ਬਾਅਦ ਪੈਣ ਲੱਗ ਗਿਆ ਸੀ, ਕਿਸੇ ਨਾ ਕਿਸੇ ਗੱਲ ਰਾਹੀਂ ਉਹ ਟੌਰਚਰ ਕਰਨ ਲੱਗ ਗਏ।
ਹਾਂ, ਟੌਰਚਰ ਕਰਨ ਲੱਗ ਗਏ ਸੀ ਐਂ ਕਿ ਚੱਲ ਵੀ ਟਿਕੀ ਆਈ ਉੱਥੇ ਹੈ ਨਾ। ਅਤੇ ਬਸ ਫਿਰ ਜੋ ਜਵਾਕ ਜਵੂਕ ਹੋ ਗਏ ਯਾਰ, ਉਹਨੂੰ ਬਹਾਨਾ ਮਿਲ ਗਿਆ ਕਿ ਇਹ ਕਿਹੜਾ ਪੈਸੇ ਧੇਲੇ ਦਿੰਦਾ, ਮੈਨੂੰ ਖਰਚਾ ਨਹੀਂ ਦਿੰਦਾ ਹੈ ਨਾ, ਕਿ 100 ਲੀੜਾ ਲੱਤਾ ਚਾਹੀਦਾ। ਬਸ ਐਂ ਬਈ ਬਹਾਨਾ ਜਿਹਾ ਬਣਾ ਕੇ ਅਤੇ ਇੱਥੇ ਆਪਦੇ ਪਿੰਡ ਆ ਗਈ, ਇਹ ਤੋਂ ਬਾਅਦ 'ਚੋਂ ਗਈ ਨਹੀਂ ਬਸ।
ਕਿਤੇ ਇਹਨਾਂ ਦੀ ਰਾਏ ਤਾਂ ਨਹੀਂ ਬਣਾਈ ਵੀ ਸੀ ਜਿਹੜੇ ਇਕੱਠੇ ਹੋ ਕੇ ਆ ਗਏ ਵੀ ਆਪਾਂ ਰੌਲਾ ਪਾਵਾਂਗੇ ਜਾਂ ਕਿਵੇਂ ਵੀ ਆ, ਤੈਨੂੰ ਚੀਜ਼ ਲੈਣ ਭੇਜਿਆ, ਹੋ ਸਕਦਾ ਵੀ ਚੱਲ ਸਮੋਸਿਆਂ ਪਿੱਛੇ ਰੌਲਾ ਪੈ ਗਿਆ, ਕੱਲ੍ਹ ਨੂੰ ਹੋਰ ਚੀਜ਼ ਪਿੱਛੇ ਰੌਲਾ ਪਾਉਣਾ ਸੀ, ਵੀ ਹੋ ਸਕਦਾ ਤੈਨੂੰ ਟੌਰਚਰ ਹੀ ਕਰਨਾ ਹੋਵੇ ਇਹਨਾਂ ਨੇ।
ਨਹੀਂ, ਟੌਰਚਰ ਨਹੀਂ ਬਈ, ਇਹਨਾਂ ਨੇ ਬਹਾਨਾ ਹੀ ਬਣਾਇਆ ਸੀ, ਠੀਕ ਆ। ਹੁਣ ਆਪਣੇ ਕੀ ਪਤਾ ਨਵੀਂ ਨਵੀਂ ਸਕੀਰੀ ਸੀ ਨਾ, ਚੱਲ ਆ ਗਏ, ਮੈਨੂੰ ਭੇਜਤਾ ਸਮੋਸੇ ਲੈਣ, ਚੱਲ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ। ਜਿਹੜਾ ਸੋਨਾ ਪਿਆ ਸੀ ਬਈ ਉਹਦੇ ਦਾ ਹੀ ਗਾਇਬ ਹੋਇਆ ਗਿਆ, ਪਹਿਲਾਂ ਨਹੀਂ ਹੋਇਆ ਗਾ।
ਅੱਛਾ, ਜਾਣੀ ਕਿ ਸਾਂਭ
ਹਾਂ, ਅਤੇ ਨਾਲ ਹੀ ਲੈ ਗਏ ਬਈ, ਜਦੋਂ ਮੈਨੂੰ ਕੁੱਟ ਕੇ ਗਏ ਆ, ਗੁੱਸੇ 'ਚ ਨਾਲ ਬਹਾ ਕੇ ਲੈ ਗਏ ਕੁੜੀਏ, ਚੱਲ ਇੱਥੇ ਨਹੀਂ ਤੈਨੂੰ ਵਸਾਉਣਾ, ਐਂ ਨਹੀਂ ਕਰਨਾ। ਅਤੇ ਬਈ ਜਦੋਂ ਉਹਨੂੰ ਕਹਿੰਦੇ ਕਿ ਚੱਲ ਆਪਦੇ ਕੱਪੜੇ ਕੁੱਪੜੇ ਪਾ, ਉਹਦੇ ਸਿਉਣਾ ਪਾ ਗਈ। ਅਸੀਂ ਤਾਂ ਬਈ ਪਰਸੋਂ ਵੇਖਿਆ ਹੈਗਾ।
ਅੱਛਾ, ਸੋਨਾ ਤੁਸੀਂ ਪਾਇਆ, ਲੈ ਕੇ ਉਹ ਗਏ, ਉਹਨਾਂ ਦਾ ਹੱਕ ਨਹੀਂ ਸੀ ਵੈਸੇ। ਜੇ ਉਹਨਾਂ ਨੇ ਕੁੜੀ ਵਾਲਿਆਂ ਨੇ ਪਾਇਆ ਹੁੰਦਾ, ਉਹ ਚਲੋ ਲੈ ਜਾਂਦੇ। ਜਿਹੜੀ ਚੀਜ਼ ਤੁਸੀਂ ਪਾਈ ਉਹ ਤੁਹਾਡੇ ਕੋਲ ਹੀ ਰਹਿਣ ਦਾ ਹੱਕ ਸੀ। ਪਹਿਲੀ ਗੱਲ ਤੁਹਾਡੇ ਹਜੇ ਐਡਾ ਕੋਈ ਤਲਾਕ ਵਾਲਾ ਕੰਮ ਵੀ ਨਹੀਂ ਸੀ ਜਿਹੜਾ ਉਹ ਚੱਕ ਕੇ ਲੈ ਗਏ, ਹੈ ਨਾ, ਵੀ ਤੁਹਾਡੀ ਗੱਲਬਾਤ ਚੱਲੀ ਜਾਂਦੀ। ਹੁਣ ਤੁਹਾਡਾ ਕੀ ਮੰਨ ਕੇ ਚੱਲ ਵੀ ਪੰਚਾਇਤ ਦੇ ਵਿੱਚ ਜਾਂ ਤੁਸੀਂ ਹੁਣ ਗੱਲਬਾਤ ਕੀਤੀ ਹੈ, ਕੀ ਨਿਬੜਿਆ?
ਨਿਬੜਿਆ ਤਾਂ ਯਾਰ ਬਈ ਪੰਚਾਇਤ ਵੀ ਚੱਲ ਹੈ ਨਾ ਹੱਕ ਦੀ ਗੱਲ ਕਰਦੀ ਹੁੰਦੀ ਦੋਵੇਂ ਤਰ੍ਹਾਂ ਦੀ। ਚੱਲ ਉਹਨੇ ਪੰਚਾਇਤ ਵਾਲਿਆਂ ਨੇ ਬਹੁਤ ਸਮਝਾਇਆ ਕਿ ਯਾਰ ਐਵੇਂ ਕੀ ਲੜਾਈ ਪਾਉਣੀ ਆ ਹੈ ਨਾ, ਕਿ ਤੁਹਾਡੀ 3 ਮਹੀਨੇ ਹੋ ਗਏ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਆ। ਬਈ ਉਹਦੇ ਭਰਾ ਨਹੀਂ ਘਰ ਵਸਣ ਦਿੰਦੇ ਮੇਰੇ ਸਾਲੇ, ਉਹ ਕਹਿੰਦੇ ਨਹੀਂ ਨਹੀਂ ਅਸੀਂ ਵਿਆਹੁਣੀ ਨਹੀਂ, ਆ ਵਿਆਹੁਣੀ ਗਈ ਨਾ ਕਿ ਅਸੀਂ ਰਹਿਣ ਨਹੀਂ ਦੇਣੀ ਇੱਥੇ, ਕਿ ਜਿਹੜਾ ਬੰਦਾ ਅੱਜ ਨਹੀਂ ਇਹਨੂੰ ਰੁਪਈਆ ਦਿੰਦਾ ਸਾਡੀ ਕੁੜੀ ਨੂੰ, ਕੱਲ੍ਹ ਨੂੰ ਠਿੱਠ ਕਰੂਗਾ। ਬਾਕੀ ਯਾਰ ਧੱਕੇ ਨਾਲ ਰੱਖ ਕੇ ਮੈਂ ਵੀ ਨਹੀਂ ਰਾਜੀ, ਜਾਣਾ ਚਾਹੁੰਦੀ ਹੈ ਜਾ ਵੜੇ ਹੈ ਨਾ। ਚੱਲ ਸਾਡਾ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਪਰ ਯਾਰ ਜਦੋਂ ਉਹਨੂੰ ਨਹੀਂ ਆਪਦੀ ਹੈ ਨਾ ਇੱਜ਼ਤ ਦੀ, ਤੇ ਸਾਨੂੰ ਤਾਂ ਕੋਈ ਚੱਕਰ ਨਹੀਂ ਯਾਰ। ਫਿਰ ਮੈਂ ਤਾਂ ਫਿਰ ਵੀ ਮੁੰਡਾ ਗਾ, ਉਹ ਕੁੜੀ ਹੋ ਕੇ ਨਹੀਂ ਸ਼ਰਮ ਆਉਂਦੀ ਬਈ।
ਉਹਨੂੰ ਮੈਨੂੰ ਲੱਗਦਾ ਵੀ ਜਿਹੜੇ ਉਹਦੇ ਸਾਲੇ ਆ ਜਾਂ ਸੱਸ ਸਹੁਰਾ ਤੇਰਾ, ਉਹਨਾਂ ਨੂੰ ਇਹ ਆ ਵੀ ਸਾਡੀ ਕੁੜੀ ਇੱਕ ਜਿਵੇਂ ਸੋਨੇ ਦੀ ਮੁਰਗੀ ਹੁੰਦੀ ਵੀ ਪੈਸੇ ਕਮਾ ਕਮਾ ਦੇਈ ਜਾਂਦੀ ਹੈ ਨਾ,
ਹਾਂ ਬਈ, ਜਿਹੜੀ ਮੇਰੀ ਘਰ ਵਾਲੀ, ਜਿਹੜੇ ਮੇਰੇ ਸਾਲੇ ਆ, ਉਹ ਦੱਲੇ ਬਣੇ ਵੇ ਆ, ਉਹਨਾਂ ਨੂੰ ਪੈਸਿਆਂ ਤੱਕ ਹੀ ਮਤਲਬ ਰਹਿ ਗਿਆ
ਵੀ ਜਿੱਥੇ ਮਰਜ਼ੀ ਵਿਆਹੀ ਜਾਵੇ, ਮੰਨ ਕੇ ਚੱਲ ਵੀ ਸਾਨੂੰ ਪੈਸਿਆਂ ਦੀ ਲੋੜ ਆ ਹਨਾ।
ਕਿ ਸਾਡਾ ਬਸ ਘਰ ਚਲਾਈ ਜਾਵੇ ਯਾਰ ਬਸ।
ਯਾਨੀ ਕਿ ਹੁਣ ਮੰਨ ਲਾ 3-4 ਤੋਲੇ ਤੇਰੇ ਸੋਨੇ ਲੈ ਗਈ, ਪੈਸਾ ਲੈ ਗਈ, ਪਿੱਛੋਂ ਵੀ ਕੀ ਪਤਾ ਕਿੰਨੇ ਕੁ ਲਿਆਈ ਹੋਊਗੀ, ਉੱਥੇ ਕੀ ਪਤਾ ਕੀ ਹੋਈ ਜਾਂਦਾ ਨਾ।
ਮੈਨੂੰ ਤਾਂ ਬਈ ਹਜੇ ਇੱਕ ਦਾ ਹੀ ਪਤਾ ਲੱਗਿਆ ਹੈ ਨਾ, ਇੱਕ ਥਾਂ ਵਿਆਹ ਹੋਇਆ ਹੈਗਾ ਨਾ ਬੜਾ ਬਈ ਇਹਦੀ 30 ਸਾਲ ਉਮਰ ਹੈ ਯਾਰ ਹੈ ਨਾ। ਮੇਰਾ ਚੱਲ ਹੁੰਦਾ ਨਹੀਂ ਸੀ, ਮੇਰੀ ਮਜਬੂਰੀ ਸੀ, ਮੈਨੂੰ ਕਰਾਉਣਾ ਪੈਣਾ ਸੀ। ਬਸ ਮੇਰਾ ਮਜਬੂਰੀ ਦਾ ਹੀ ਫਾਇਦਾ ਚੱਕ ਗਈ, ਉਹਨੇ ਭੇਤ ਪਾ ਲਿਆ ਘਰ ਦਾ ਥੋੜ੍ਹੇ ਟਾਈਮ 'ਚ ਹੀ।
ਤੁਸੀਂ ਪੁੱਛ ਗਿੱਛ ਨਹੀਂ ਕੀਤੀ ਉਹਨਾਂ ਦੀ ਪਿੱਛੋਂ ਵੀ ਇਹ ਕਿਵੇਂ ਆ, ਪਰਿਵਾਰ ਕਿਵੇਂ ਆ?
ਨਾ ਨਾ ਬਈ, ਪੁੱਛ ਗਿੱਛ ਬਈ ਕੁਛ ਨਹੀਂ ਕੀਤੀ ਯਾਰ, ਬਸ ਚੁੰਨੀ ਚੜਾਵਾ ਕਰ ਲਿਆ ਕਿ ਹੈ ਨਾ, ਮੈਂ ਮੇਰਾ ਹੁੰਦਾ ਨਹੀਂ ਸੀ।
ਤੈਨੂੰ ਐਂ ਸੀਗਾ ਮੇਰਾ ਹੁੰਦਾ ਨਹੀਂ ਹਨਾ ਵੀ ਤਾਂ ਕਰਕੇ।
ਹਾਂ ਬਈ, ਇਹ ਤਾਂ ਕਾਲਜ ਤਾਂ ਹੀ ਕਰਦਾ ਯਾਰ, ਕਾਲ ਮੂਹਰੇ ਟੋਈ ਹੁੰਦੇ ਤੇ ਉਹ ਦੇਖੀ ਜਾਂਦੇ ਅੱਜ।
ਤਿੰਨ ਪਹਿਲਾਂ ਕਹਿੰਦਾ ਜਵਾਕ ਤਿੰਨ ਪਿੱਛੇ ਕਿਸੇ ਹੋਰ ਦੇ ਛੱਡ ਕੇ ਉੱਥੋਂ ਵੀ ਸੋਨਾ ਸੱਪਾ ਪੈਸੇ ਧੇਲੇ ਲੈ ਆਈ ਸੀਗੀ ਰੌਲਾ ਪਾ ਕੇ। ਉਹਦੇ ਜਿਹੜੇ ਸਾਲੇ ਆ ਉਹ ਕੀ ਕਰਦੇ ਆ ਵੀ ਐਹੀਂ ਵਿਆਹੀ ਜਾਂਦੇ ਆ ਇਹਨੂੰ। ਹੁਣ ਬਾਈ ਨਾਲ ਵਿਆਹ ਕਹਿੰਦਾ 3 ਮਹੀਨਿਆਂ ਬਾਅਦ ਬਹਾਨਾ ਬਣਾ ਲਿਆ, ਸਮੋਸਿਆਂ ਦਾ ਰੌਲਾ ਪਾ ਲਿਆ, ਇੱਥੋਂ ਵੀ ਸੋਨਾ ਸੱਪਾ ਪੈਸੇ ਚੱਕ ਕੇ ਲੈ ਗਈ। ਨਾਲੇ ਉਹਦਾ ਹੱਕ ਨਹੀਂ ਸੀ ਕਿਉਂਕਿ ਇਹਨਾਂ ਨੇ ਪਾਇਆ ਸੀਗਾ ਉਹ। ਜਦੋਂ ਇਹ ਕਹਿੰਦਾ ਵੀ ਉਹ ਸਕਦਾ ਵੀ ਉਹ ਕੰਮ ਚਲਾਇਆ ਵਾ ਵੀ ਉੱਥੇ ਵਿਆਹ ਤਾਂ ਪੈਸੇ ਖਾ ਲਏ, ਉੱਥੇ ਵਿਆਹ ਤਾਂ ਪੈਸੇ ਖਾ ਲਏ, ਕੁੜੀ ਨੂੰ ਇੱਕ ਵਪਾਰ ਬਣਾਈ ਬੈਠੇ ਆ। ਬਈ ਬਹੁਤ ਹੋਈ ਜਾਂਦਾ, ਕਈ ਲੋਕ ਵੇਖਿਆ 8-8 10-10 ਥਾਈਂ ਕੁੜੀਆਂ ਦੇ ਵਿਆਹ ਹੋਏ ਵੇ ਹੁੰਦੇ ਆ। ਅਤੇ ਆਪਾਂ ਇੱਕ ਵੀਡੀਓ ਵੇਖੀ ਸੀਗੀ, ਇੱਕ ਕੁੜੀ ਨੇ 11 7 ਮਹੀਨਿਆਂ ਦੇ ਵਿੱਚ 75 ਵਿਆਹ ਕਰਾ ਲਏ ਸੀਗੇ। ਅਤੇ ਕੀ ਬੰਦਾ ਕਰੂਗਾ ਦੱਸੋ ਹੈ ਨਾ, ਕੀ ਤੀ ਵਿਸ਼ਵਾਸ 'ਤੇ ਕੀ ਕਰੂਗਾ? ਹੁਣ ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਇਹੋ ਜਿਹੇ ਲੋਕ ਆ, ਜਿਹੜੇ ਮੰਨ ਲਾ ਤੇਰੇ ਸਾਲੇ ਵਰਗੇ ਆ ਜਾਂ ਤੇਰੀ ਸੱਸ ਸਹੁਰੇ ਵਰਗੇ, ਜਿਹੜੇ ਕੁੜੀਆਂ ਦਾ ਵਪਾਰ ਕਰਦੇ ਆ ਜਾਂ ਕੁੜੀਆਂ ਨੂੰ ਇਹ ਕੰਮ ਕਰਦੇ, ਘਰੇ ਬਸਣ ਨਹੀਂ ਦਿੰਦੇ ਪੈਸਿਆਂ ਦੀ ਖਾਤਰ, ਤੂੰ ਇਹੋ ਜਿਹੇ ਬੰਦਿਆਂ ਨੂੰ ਕੀ ਕਹਿਣਾ ਚਾਹੁੰਦਾ?
ਉਹੇ ਬੰਦਾ ਤਾਂ ਬਈ ਯਾਰ ਜੇਲ੍ਹ ਹੀ ਹੋਣੀ ਚਾਹੀਦੀ ਹੈ, ਜੇ ਜੇਲ੍ਹ ਨਹੀਂ ਹੁੰਦੀ ਇਹਨਾਂ ਦਾ ਕੁਟਾਪਾ ਚੰਗਾ ਹੋਣਾ ਚਾਹੀਦਾ। ਕੁੜੀ ਨੂੰ ਨਾ ਕੁਛ ਆਖੋ ਹੈ ਨਾ, ਜਿਹੜੀ ਕਰਾਉਂਦੀ ਹੈ ਉਹਦੇ ਮਾਂ ਪਿਓ ਨੂੰ ਫੜੋ, ਕਿ ਕੁੜੀ ਨੇ ਤਾਂ ਉਹਨਾਂ ਦੇ ਆਖੇ ਹੀ ਕਰਾਉਣਾ ਗਾ, ਕਿਉਂਕਿ ਮਾਂ ਪਿਓ ਯਾਰ ਜਦੋਂ ਚਗਲ ਹੋਵੇ ਕੁੜੀ ਕੀ ਕਰੂਗੀ। ਮਾਂ ਪਿਓ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਪਹਿਲਾਂ, ਕੁੜੀ ਦੇ ਤਾਂ ਬਾਅਦ 'ਚ ਹੋਵੇ।
ਠੀਕ ਹੈ ਬਈ, ਧੰਨਵਾਦ।
ਧੰਨਵਾਦ।
ਬਈ ਇਹ ਕਹਿੰਦਾ ਵੀ ਇੱਕ ਮੇਰਾ ਰੌਲਾ ਪਿਆ, ਮੈਨੂੰ ਸਮੋਸੇ ਲੈਣ ਭੇਜਿਆ, ਕਹਿੰਦਾ ਮੈਂ ਘੰਟਾ ਲਾ ਕੇ ਸਮੋਸੇ, ਦੁਕਾਨਾਂ ਬੰਦ ਸੀ, ਮੈਂ ਜਦੋਂ ਗਿਆ, ਕਹਿੰਦਾ ਮੇਰੇ ਸਾਲਾ, ਮੇਰੇ ਦੋਨੇ ਸਾਲੇ ਸਾਡੂ, ਮੇਰੀਆਂ ਸਾਲੀਆਂ, ਮੇਰੇ ਸੱਸ ਸਹੁਰਾ ਆਏ ਸੀਗੇ, ਪਰ ਜਦੋਂ ਮੈਂ ਵਾਪਸ ਆਇਆ ਦੁਕਾਨਾਂ ਬੰਦ ਕਰਕੇ ਤੇ ਮੇਰੀ ਘਰ ਵਾਲੀ ਨੇ ਮੇਰੇ ਨਾਲ ਰੌਲਾ ਪਾ ਲਿਆ, ਤੂੰ ਸਮੋਸੇ ਕਾਹਤੋਂ ਨਹੀਂ ਲੈ ਕੇ ਆਇਆ? ਕਹਿੰਦਾ ਚੱਲ ਮੈਥੋਂ ਉੱਚੀ ਬੋਲਿਆ ਗਿਆ, ਜਦੋਂ ਫੇਰ ਰੌਲਾ ਪਿਆ ਫੇਰ ਮੈਥੋਂ ਵੱਜ ਗਈਆਂ, ਮੇਰੇ ਸਾਲੇ ਨਾਲ ਮੈਂ ਲੱਪੜੋ ਲੱਪੜੀ, ਉਹਨਾਂ ਨੇ ਮੈਨੂੰ ਕੁੱਟਿਆ, ਮੇਰੇ ਪਿਓ ਨੂੰ ਧੱਕੇ ਮਾਰੇ। ਰੌਲਾ ਪੈਂਦਾ ਪੈਂਦਾ ਜ਼ਿਆਦਾ ਵੱਧ ਗਿਆ, ਪੰਚਾਇਤ 'ਚ ਗੱਲ ਉੱਠ ਗਈ। ਪੰਚਾਇਤ 'ਚ ਜਾ ਕੇ ਜਦੋਂ ਸਰਪੰਚ ਨਾਲ ਗੱਲ ਕੀਤੀ, ਸਰਪੰਚ ਵੀ ਹੱਸਣ ਲੱਗ ਗਿਆ ਵੀ ਇਹ ਕੋਈ ਰੌਲਾ, ਜੇ ਕੁੜੀ ਨੂੰ ਨਜਾਇਜ਼ ਤੰਗ ਕਰਦਾ ਜਾਂ ਕੁੜੀ ਨੂੰ ਕੋਈ ਦਾਜ ਪਿੱਛੇ ਕੁਛ ਕਹਿੰਦੇ ਆ, ਫਿਰ ਤਾਂ ਗੱਲ ਮੰਨੀ। ਬਈ ਪਤਾ ਕਹਿੰਦਾ ਹੋਣ ਲੱਗਿਆ ਵੀ ਉਹ ਪਹਿਲਾਂ ਵੀ ਵਿਆਹੀ ਹੋਈ ਸੀ, ਉਹਦੇ ਤਿੰਨ ਜਵਾਕ ਸੀ, ਤਿੰਨ ਜਵਾਕ ਛੱਡ ਕੇ ਪਿੱਛੇ ਆਈ ਆ, ਪੈਸੇ ਧੇਲੇ ਚੱਕ ਕੇ ਲਈ ਆ, ਪੈਸਾ ਸੋਨਾ ਸਾਰਾ ਕੁਝ ਚੱਕ ਲਿਆ। ਕਹਿੰਦਾ ਮੇਰਾ ਵੀ ਸੋਨਾ ਉੱਦਣ ਦਾ ਗਾਇਬ ਆ ਜਿਹੜਾ ਮੈਂ 3 ਤੋਲੇ ਪਾਇਆ ਸੀ, ਮੇਰੇ ਪੈਸੇ ਵੀ ਲੈ ਗਈ ਚੱਕ ਕੇ।
ਕਹਿੰਦਾ ਉਹਨਾਂ ਨੇ ਇੱਕ ਵਪਾਰ ਬਣਾਈ ਬੈਠੇ ਆ, ਆਪਦੀ ਕੁੜੀ ਨੂੰ ਗਾਂਹ ਵਿਆਹ ਦਿੰਦੇ ਆ, ਉੱਥੋਂ ਪੈਸੇ ਧੇਲੇ ਇਕੱਠੇ ਕਰਕੇ ਮਹੀਨੇ 2 ਮਹੀਨਿਆਂ ਬਾਅਦ ਉਹਨੂੰ ਤਲਾਕ ਦੇ ਦਿੰਦੇ ਆ। ਸਾਡੇ ਵੀ ਕਹਿੰਦਾ ਇਹੀ ਕੰਮ ਆ। ਕਹਿੰਦਾ ਮੈਂ ਨੀਵਾਂ ਹੋ ਕੇ ਚੱਲ ਮਾਫੀ ਮੰਗੀ, ਭਲਾ ਹੁਣ ਸਮੋਸੇ ਭਲਾ 100 ਖਾ ਲਓ, 50 ਖਾ ਲਓ, ਪਰ ਫਿਰ ਵੀ ਉਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਬਸਣ ਨਹੀਂ ਦਿੰਦੇ, ਰੌਲਾ ਪਾ ਲਿਆ। ਹੁਣ ਉਹ ਮੁੰਡੇ ਨੂੰ ਤੰਗ ਕਰਦੇ ਆ, ਪੈਸੇ ਧੇਲੇ ਸਾਰਾ ਕੁਝ ਲੈ ਗਏ, ਵੀ ਇਹਨੂੰ ਕਹਿੰਦੇ ਆ ਪੈਸੇ ਦੇ, ਨਹੀਂ ਅਸੀਂ ਤੇਰੇ ਤੇ ਕੋਈ ਉਲਟੀ ਕਾਰਵਾਈ ਕਰਾਂਗੇ। ਪਰ ਇਹਦੇ ਨਾਲ ਪੰਚਾਇਤ ਦੇ ਬੰਦੇ ਨਾਲ ਆ, ਸਹਿਮਤ ਆ, ਪਰ ਵੀ ਉਹ ਇਹਦੀ ਬਚਤ ਤਾਂ ਵੀ ਬੰਦਾ ਚੰਗਾ ਕਰਕੇ। ਇਹ ਕਹਿੰਦਾ ਮੇਰਾ ਹੁੰਦਾ ਨਹੀਂ ਸੀ, ਮੈਂ ਪਿੱਛੇ ਪੜਤਾਲ ਹੀ ਨਹੀਂ ਕੀਤੀ, ਵੀ ਮੈਨੂੰ ਐਂ ਸੀ ਚੱਲ ਰਿਸ਼ਤਾ ਹੁੰਦਾ ਆਪਾਂ ਲੈ ਲਈਏ ਛੇਤੀ ਛੇਤੀ। ਬਾਈ ਇਹੋ ਜਿਹੇ ਬੰਦੇ ਜਿਹੜੇ ਕੁੜੀਆਂ ਦੇ ਵਪਾਰ ਕਰਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹਦੀ ਧੀ ਦਾ ਤੁਸੀਂ ਇਹ ਕੰਮ ਕਰਦੇ ਆ, ਧੀ ਦਾ ਖਾਂਦੇ ਆ, ਜਿਹੜਾ ਧੀ ਦਾ ਬਸਦਾ ਉਹਨੂੰ ਬਸ ਲੈਣ ਦਿਆ ਕਰੋ। ਅੱਜ ਦੇ ਟਾਈਮ ਤੇ ਆਪਾਂ ਵੇਖਦੇ ਹਾਂ ਕਲਯੁੱਗ ਦਾ ਦੌਰ ਆ ਬਾਈ, ਸਿਖਰਾਂ ਤੇ ਆ, ਕਿਸੇ ਤੇ ਇੱਕ ਮਿੰਟ ਦਾ ਵਿਸ਼ਵਾਸ ਵੀ ਨਹੀਂ ਰਹਿ ਗਿਆ, ਨਾ ਕਿਸੇ ਦੀ ਕੁੜੀ ਤੇ, ਨਾ ਕਿਸੇ ਦੇ ਮੁੰਡੇ ਤੇ, ਨਾ ਕਿਸੇ ਰਿਸ਼ਤਿਆਂ ਤੇ। ਕਿ ਰਿਸ਼ਤੇ ਵੀ ਕਿੱਡੇ ਤਾਰ-ਤਾਰ ਕਰੀ ਜਾਂਦੇ ਲੋਕ ਵੀ ਕਿਤੇ ਨਾ ਕੋਈ ਆਪਦੀ ਭਾਣਜੀ, ਨਾ ਆਪਦੀ ਧੀ। ਇੱਕ ਆਪਾਂ ਵੀਡੀਓ ਵੇਖੀ ਸੀ, ਇੱਕ ਆਪਦੇ ਮਤਰੇਈ ਧੀ ਨਾਲ ਗਲਤ ਕੰਮ ਕਰਦਾ ਸੀਗਾ 3 ਸਾਲਾਂ ਤੋਂ। ਉਹਦੀ ਮਾਂ ਉਹਦੇ ਵਿੱਚ ਗੁਨਾਹਗਾਰ ਸੀ, ਜਿਹਨੇ ਆਪਦੇ ਢਿੱਡੋਂ ਜੰਮੀ ਸੀ, ਉਹਨੂੰ ਵੀ ਸਜ਼ਾ ਹੋਈ ਹੈ। ਫਿਰ ਇੱਕ ਮਾਮੇ ਨੇ ਆਪਦੀ ਭਾਣਜੀ ਦਾ ਘਰ ਖਰਾਬ ਕਰਤਾ। ਹੁਣ ਆਪਾਂ ਵੇਹਨੇ ਆ, ਬਾਰ-ਬਾਰ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਸਾਡੀ ਵੀਡੀਓ ਉਹੀ ਹੁੰਦੀ ਆ ਜਿਹੜੀ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਵਿਚਰਦੀ ਆ, ਜੋ ਲੋਕ ਇਹ ਚੀਜ਼ਾਂ ਕਰਦੇ ਆ, ਉਹੀ ਅਸੀਂ ਵੀਡੀਓ ਬਣਾਉਂਦੇ ਹੁੰਦੇ। ਅਸੀਂ ਆਪਦੇ ਕੋਲੋਂ ਮਨ ਘੜਤ ਕੋਈ ਵੀਡੀਓ ਨਹੀਂ ਬਣਾਉਂਦੇ। ਸਾਡੀ ਇੱਕ ਸਮਾਜ ਦੇ ਰਿਲੇਟਡ ਵੀਡੀਓ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਖਿਆ ਤੇ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਓ, ਪੁੱਠੇ ਪਾਸੇ ਨਾ ਲੈ ਕੇ ਜਾਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।